ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਪਹੁੰਚੇ ਹੋਏ ਹਾਂ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ, ਜੋ ਕਿ ਇਹ ਸਥਾਨ ਹੈ ਜਿਹੜਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਸਥਾਨ ਤੇ ਨਾ 4.5 ਸਾਲ ਸਮਾਂ ਉਹਨਾਂ ਨੇ ਬਤੀਤ ਕੀਤਾ ਅਤੇ ਇਸ ਸਥਾਨ ਤੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਉਹਨਾਂ ਦਾ ਇਸ ਸਥਾਨ ਤੇ ਜਨਮ ਹੋਇਆ। ਤੇ ਇੱਥੇ ਦਰਸ਼ਨ ਵੀ ਕਰਵਾਉਂਦੇ ਆ ਗੁਰਦੁਆਰਾ ਸਾਹਿਬ ਦੇ। ਦੇਖ ਸਕਦੇ ਤੁਸੀਂ, ਇਸ ਤਰਫ ਨਾ ਕਾਫੀ ਵੱਡੀ ਬਿਲਡਿੰਗ ਵੀ ਤਿਆਰ ਹੋ ਰਹੀ ਹੈ ਗੁਰਦੁਆਰਾ ਸਾਹਿਬ ਜੀ ਦੀ। ਪਹੁੰਚੇ ਹੋਏ ਅੱਜ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ, ਜਿੱਥੇ ਦੂਰੋਂ ਦੂਰੋਂ ਦੁਨੀਆ ਪਹੁੰਚ ਕੇ ਨਤਮਸਤਕ ਹੋ ਰਹੀ ਆ। ਇਹ ਮੇਨ ਗੇਟ ਆ ਦਰਬਾਰ, ਜਿੱਥੋਂ ਕਿ ਐਂਟਰੀ ਹੁੰਦੀ ਹੈ। ਤੇ ਸਾਹਮਣੇ ਹੈਗਾ ਗੁਰਦੁਆਰਾ ਸਾਹਿਬ ਸ੍ਰੀ ਪਾਉਂਟਾ ਸਾਹਿਬ ਜੀ। ਤੇ ਇਸ ਤਰਫ ਨਾ ਗਠੜੀ ਘਰ ਆ, ਜੋੜੇ ਘਰ ਵੀ, ਜਿੱਥੇ ਕਿ ਗਠੜੀ ਘਰ ਆ, ਇੱਥੇ ਆਪਣਾ ਤੁਸੀਂ ਸਮਾਨ ਜਮ੍ਹਾਂ ਕਰਵਾ ਸਕਦੇ ਹੋ। ਇਸ ਜਗ੍ਹਾ ਤੇ ਤੁਸੀਂ ਜਿਵੇਂ ਕਿ ਹੱਥ ਧੋ ਕੇ, ਇਸ ਜਗ੍ਹਾ ਤੇ ਪੈਰ ਧੋ ਕੇ ਤੁਸੀਂ ਐਂਟਰ ਹੋਵੋਗੇ ਅੱਗੇ ਮੱਥਾ ਟੇਕਣ ਦੇ ਲਈ। ਤੇ ਅੱਗੇ ਤੁਹਾਨੂੰ ਦਿਖਾਵਾਂਗਾ ਮੈਂ, ਜਿਵੇਂ ਕਿ ਇਸ ਜਗ੍ਹਾ ਤੇ ਦੇਗ ਵਗੈਰਾ ਦੀ ਰਸੀਦ ਲਈ ਜਾਂਦੀ ਹੈ, ਦੇਗ ਪ੍ਰਸਾਦ ਕਰਵਾਈ ਜਾਂਦੀ ਹੈ ਇਸ ਜਗ੍ਹਾ ਤੇ। ਤੇ ਸਾਹਮਣੇ ਕਰਵਾਨੇ ਦਰਸ਼ਨ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਤੇ। ਤੇ ਇਸ ਤਰਫ ਹੈਗਾ ਜੀ ਨਿਸ਼ਾਨ ਸਾਹਿਬ, ਕਰੋ ਜੀ ਦਰਸ਼ਨ। ਇਹ ਹੈਗਾ ਨਿਸ਼ਾਨ ਸਾਹਿਬ, ਕਰੋ ਜੀ ਦਰਸ਼ਨ। ਤੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ੍ਰੀ ਅੱਜ ਪਾਉਂਟਾ ਸਾਹਿਬ ਜੀ ਦੇ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਜੀ ਦੇ।
ਗੁਣ ਗਾਵੋ ਤੇਰੇ ਸਾਧ ਸੰਗ, ਤੇਰੇ ਸਾਧ ਸੰਗ।
ਹਾਂਜੀ, ਤੁਸੀਂ ਭਾਗਾਂ ਵਾਲੇ ਹੋ ਜਿਹੜੇ ਇੱਥੇ ਦਰਸ਼ਨ ਕਰ ਰਹੇ ਹੋ ਇਸ ਵੀਡੀਓ ਵਿੱਚ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਜੀ ਦੇ।
ਸਾਧ ਸੰਗ ਨਾਨਕ ਸੁਖ।
ਤੇ ਕੀਰਤਨ ਵਗੈਰਾ ਹੋ ਰਿਹਾ ਹੈ ਤੇ ਸੰਗਤਾਂ ਨਤਮਸਤਕ ਹੋ ਕੇ ਹਾਜ਼ਰੀ ਲਗਾ ਰਹੀਆਂ ਨੇ।
ਦਿੱਤਾ ਅੰਮ੍ਰਿਤ ਪਾਇਆ, ਗੁਣ ਗਾਵੋ ਤੇਰੇ ਸਾਧ ਸੰਗ, ਤੇਰੇ ਸਾਧ ਸੰਗ ਨਾਨਕ ਸੁਖ ਸਾਰ।
ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਜੀ ਦੇ, ਜਿੱਥੇ ਕਿ ਸੰਗਤਾਂ ਪਹੁੰਚ ਕੇ ਨਤਮਸਤਕ ਹੋ ਰਹੀਆਂ ਨੇ।
ਸਾਧ ਸੰਗ ਤੇਰੇ ਸਾਧ ਸੰਗ ਨਾਨਕ ਸੁਖ ਸਾਰ।
ਹਾਂਜੀ, ਤੁਹਾਨੂੰ ਮੈਂ ਅੰਦਰੋਂ ਦਰਸ਼ਨ ਕਰਵਾਏ ਨੇ ਗੁਰਦੁਆਰਾ ਸਾਹਿਬ ਜੀ ਦੇ, ਤੇ ਇਸ ਜਗ੍ਹਾ ਤੇ ਦੇਗ ਪ੍ਰਸਾਦ ਦੀ ਰਸੀਦ ਕੱਟੀ ਜਾਂਦੀ ਹੈ, ਜਿੱਥੋਂ ਕਿ ਦੇਗ ਮਿਲਦੀ ਹੈ। ਆ ਤੁਸੀਂ ਵੇਖ ਸਕਦੇ ਹੋ, ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਹਾਂਜੀ, ਉਹ ਭਾਗਾਂ ਵਾਲੇ ਨੇ ਭੈਣ ਭਰਾ ਜਿਹੜੇ ਆਪਣੇ ਵੀਡੀਓ ਵਿੱਚ ਜੁੜੇ ਹੋਏ ਨੇ ਤੇ ਦਰਸ਼ਨ ਕਰ ਰਹੇ ਨੇ, ਹਨਾ? ਤੇ ਲਾਇਕ ਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ ਕਿ ਕਿਉਂਕਿ ਇਹ ਬਹੁਤ ਵੱਡੀ ਭਾਗਾਂ ਵਾਲੀ ਧਰਤੀ ਆ, ਜਿਸ ਜਗ੍ਹਾ ਦੀ ਮੈਂ ਅੱਜ ਵੀਡੀਓ ਬਣਾ ਰਿਹਾ, ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਜੀ ਦੀ। ਹਾਂਜੀ, ਇਸ ਜਗ੍ਹਾ ਤੇ ਗਠੜੀ ਘਰ ਆ, ਜਿੱਥੇ ਕਿ ਗਠੜੀ ਘਰ ਦੇ ਵਿੱਚ ਤੁਸੀਂ ਆਪਣਾ ਜਿਹੜਾ ਸਮਾਨ ਆ ਤੁਹਾਡਾ ਆਪਣਾ ਇਸੇ ਜਗ੍ਹਾ ਤੇ ਤੁਸੀਂ ਜਮ੍ਹਾਂ ਕਰਵਾ ਸਕਦੇ ਹੋ, ਜੋੜਾ ਵਗੈਰਾ। ਤੇ ਇਸ ਤਰਫ ਨਾ ਨਦੀ ਆ, ਤੁਹਾਨੂੰ ਦਿਖਾਉਂਦੇ ਅੱਗੇ ਜਾ ਕੇ ਦਰਸ਼ਨ ਕਰਾਵਾਂਗੇ ਨਦੀ ਦੇ। ਤੇ ਇਸ ਤਰਫ ਹੈਗਾ ਜੀ ਲੰਗਰ ਹਾਲ ਬਣਿਆ ਹੋਇਆ ਤੁਹਾਡੇ ਸਾਹਮਣੇ, ਗੁਰੂ ਕਾ ਲੰਗਰ ਹਾਲ। ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਤੁਸੀਂ ਵੇਖ ਸਕਦੇ ਹੋ ਲੰਗਰ ਹਾਲ ਆ ਜਿਹੜਾ ਕਿ ਬਹੁਤ ਹੀ ਖੂਬਸੂਰਤ ਬਣਿਆ ਹੋਇਆ ਹੈ। ਹਾਂਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ। ਇਸ ਜਗ੍ਹਾ ਤੇ ਇਤਿਹਾਸ ਲਿਖਿਆ ਹੋਇਆ ਜਿਵੇਂ ਕਿ ਗੁਰਦੁਆਰਾ ਸਾਹਿਬ ਜੀ ਦਾ। ਤੁਹਾਨੂੰ ਪੜ੍ਹ ਕੇ ਸੁਣਾਉਣਾ ਜੀ ਮੈਂ ਇਤਿਹਾਸ। ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ, ਗੁਰਦੁਆਰਾ ਕਵੀ ਦਰਬਾਰ, ਅਸਥਾਨ ਪਾਤਸ਼ਾਹੀ 10ਵੀਂ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਵੀਆਂ ਤੋਂ ਕਵਿਤਾਵਾਂ ਸੁਣਦੇ ਸਨ। ਕਵਿਤਾ ਸੁਣ ਕੇ ਗੁਰੂ ਜੀ ਕਵੀਆਂ ਨੂੰ ਸੋਨੇ ਦੀਆਂ ਮੋਹਰਾਂ ਅਤੇ ਮਾਇਆ ਦੇ ਗੱਫੇ ਬਖਸ਼ਦੇ ਸਨ। ਇੱਥੇ ਸੱਤ ਘੋੜਿਆਂ ਦੀ ਸੇਵਾ ਕਰਨ ਵਾਲੇ ਭਾਈ ਭਾਈ ਧੰਨਾ ਘਾਹੀਆਂ ਜੀ ਤੋਂ ਕਵਿਤਾ ਦੇ ਅਰਥ ਕਰਾ। ਹਾਂਜੀ, ਇਸ ਸਥਾਨ ਤੇ ਨਾ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਜੀ ਦਾ ਜੋ ਕਿ ਇਤਿਹਾਸ ਲਿਖਿਆ ਹੈ, ਤੁਹਾਨੂੰ ਪੜ੍ਹ ਕੇ ਸੁਣਾਉਂਦੇ ਜੀ। ਗੁਰਦੁਆਰਾ ਕਵੀ ਦਰਬਾਰ ਅਸਥਾਨ ਪਾਤਸ਼ਾਹੀ 10ਵੀਂ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਵੀਆਂ ਤੋਂ ਕਵਿਤਾਵਾਂ ਸੁਣਦੇ ਸਨ। ਕਵਿਤਾ ਸੁਣ ਕੇ ਗੁਰੂ ਜੀ ਕਵੀਆਂ ਨੂੰ ਸੋਨੇ ਦੀਆਂ ਮੋਹਰਾਂ ਅਤੇ ਮਾਇਆ ਦੇ ਗੱਫੇ ਬਖਸ਼ਦੇ ਸਨ। ਇੱਥੇ ਹੀ ਸਤਿਗੁਰੂ ਜੀ ਨੇ ਘੋੜਿਆਂ ਦੀ ਸੇਵਾ ਕਰਨ ਵਾਲੇ ਭਾਈ ਧੰਨਾ ਘਾਹੀਆਂ ਜੀ ਤੋਂ ਕਵਿਤਾ ਦੇ ਅਰਥ ਕਰਾ ਕੇ ਚੰਦਨ ਕਵੀ ਦਾ ਹੰਕਾਰ ਤੋੜਿਆ। ਇੱਥੇ ਹੀ ਆਪ ਜੀ ਨੇ ਜਮਨਾ ਨਦੀ ਨੂੰ ਸ਼ਾਂਤ ਰਹਿਣ ਦਾ ਹੁਕਮ ਦਿੱਤਾ ਤੇ ਜਮਨਾ ਨਿਮਾਣੀ ਅੱਜ ਤੱਕ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਸ਼ਾਂਤ ਚੱਲ ਰਹੀ ਹੈ। ਹਾਂਜੀ, ਜਿਵੇਂ ਕਿ ਲਿਖਿਆ ਹੋਇਆ ਵੱਖ ਵੱਖ ਭਾਸ਼ਾ ਵਿੱਚ, ਪੰਜਾਬੀ ਵਿੱਚ ਮੈਂ ਤੁਹਾਨੂੰ ਪੜ੍ਹ ਕੇ ਸੁਣਾਇਆ ਏ ਤੇ ਲਿਖਿਆ ਹੋਇਆ ਤੁਸੀਂ ਪੜ੍ਹ ਸਕਦੇ ਹੋ। ਹਿੰਦੀ ਵਿੱਚ, ਅੰਗਰੇਜ਼ੀ ਵਿੱਚ, ਅਲੱਗ-ਅਲੱਗ ਭਾਸ਼ਾ ਵਿੱਚ ਜਿਵੇਂ ਕਿ ਲਿਖਿਆ ਹੋਇਆ ਸਾਰਾ ਇਤਿਹਾਸ ਉਹ ਤੁਸੀਂ ਪੜ੍ਹ ਸਕਦੇ ਹੋ। ਬਾਕੀ ਮੈਂ ਤੁਹਾਨੂੰ ਪੰਜਾਬੀ ਵਿੱਚ ਸੁਣਾਤੇ ਪੜ੍ਹ ਕੇ। ਬਾਕੀ ਦੇਖੋ ਜੀ, ਤੁਹਾਨੂੰ ਮੈਂ ਅੰਦਰੋਂ ਗੁਰਦੁਆਰਾ ਸਾਹਿਬ ਜੀ ਦੇ ਵੀ ਦਰਸ਼ਨ ਕਰਵਾਏ ਨੇ ਤੇ ਕਰੋ ਜੀ ਦਰਸ਼ਨ। ਇਸ ਤਰਫ ਵੀ ਮਹਾਰਾਜ ਸਰੂਪ ਆ, ਜੋ ਕਿ ਇੱਥੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸਾਹਿਬ ਜੀ ਦੇ। ਹਾਂਜੀ, ਕਰੋ ਜੀ ਦਰਸ਼ਨ। ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਜੀ ਅੱਜ ਪਹੁੰਚੇ ਹੋਏ ਹਾਂ, ਜਿੱਥੇ ਕਿ ਗੁਰੂ ਮਹਾਰਾਜ ਜੀ ਦਾ ਸਰੂਪ ਇਸ ਜਗ੍ਹਾ ਤੇ। ਕਰੋ ਜੀ ਦਰਸ਼ਨ ਭਾਗਾਂ ਵਾਲਿਓ। ਇਹ ਆਪਣੇ ਨਾਲ ਵੀਰ ਆਏ ਹੋਏ ਨੇ ਜਿਹੜੇ ਕਿ ਸਾਰੇ ਹੀ। ਹਾਂਜੀ, ਕਰੋ ਜੀ ਦਰਸ਼ਨ। ਤੇ ਬੀਬੀਆਂ ਭੈਣਾਂ ਇਹ ਸੇਵਾ ਕਰ ਰਹੀਆਂ ਨੇ ਇਸ ਜਗ੍ਹਾ ਤੇ ਸਫਾਈ ਦੀ, ਤੇ ਇਸ ਜਗ੍ਹਾ ਤੇ ਜੋਤ ਜਗ ਰਹੀ ਹੈ। ਤੇ ਤੁਸੀਂ ਵੇਖ ਸਕਦੇ ਹੋ ਇਸ ਤਰਫ ਨਾ ਜਿਹੜੀ ਨਦੀ ਵਗ ਰਹੀ ਆ। ਹਾਂਜੀ, ਇਹ ਜਮਨਾ ਨਦੀ ਹੈ ਜਿਹੜੀ ਕਿ ਗੁਰੂ ਮਹਾਰਾਜ ਨੇ ਇਸ ਨੂੰ ਆਦੇਸ਼ ਦਿੱਤਾ ਵਾ ਵੀ ਇਸ ਜਗ੍ਹਾ ਤੇ ਨਾ ਇਹ ਰੌਲਾ ਨਹੀਂ ਪਾਉਂਦੀ ਕਿ ਜਾਣੀ ਕਿ ਸ਼ਾਂਤ ਹੋ ਕੇ ਲੰਘਦੀ ਆ, ਵਹਿੰਦੀ ਹੈ ਜਿਹੜੀ ਕਿ ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਹਾਂਜੀ ਹਾਂਜੀ, ਇੱਥੇ ਕਵੀ ਦਰਬਾਰ ਵੀ ਲੱਗਦਾ ਏ। ਹਾਂਜੀ, ਜਿਵੇਂ ਕਿ ਆਪਾਂ ਵੀਡੀਓ 'ਚ ਤੁਹਾਨੂੰ ਸਾਰਾ ਦੱਸ ਹੀ ਦਿੱਤਾ ਏ। ਕਰੋ ਜੀ ਦਰਸ਼ਨ ਭਾਗਾਂ ਵਾਲਿਓ, ਤੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤਾਂ ਜੋ ਕਿ ਹੋਰ ਸੰਗਤਾਂ ਵੀ ਦਰਸ਼ਨ ਕਰ ਸਕਣ ਸਾਡੀ ਵੀਡੀਓ ਜ਼ਰੀਏ।
ਕਾਫੀ ਵੱਡੀ ਨਦੀ ਹੈ ਜਿਹੜੀ ਕਿ ਤੁਸੀਂ ਵੇਖ ਸਕਦੇ ਹੋ, ਜਮਨਾ ਨਦੀ ਜਿਹੜੀ। ਆਹ ਵੇਖੋ, ਕਾਫੀ ਚੌੜੀ ਹੈ, ਜਾਣੀ ਕਿ ਐਂ ਕਹਿ ਸਕਦੇ ਹਾਂ ਵੀ ਅੱਧਾ ਕਿਲੋਮੀਟਰ ਤੱਕ ਚੌੜਾਈ ਹੈ ਇਸ। ਮੈਂ ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ ਨਦੀ ਇਹ। ਆਹ ਦੇਖੋ ਕਿਵੇਂ ਵਹਿ ਰਹੀ ਹੈ ਇਹ। ਕਾਫੀ ਵੱਡੀ ਹੈ ਜਿਹੜੇ ਕਿ ਨਦੀ ਹੈ। ਦੇਖੋ ਪਾਣੀ ਦਾ ਵਹਾਅ ਕਿੰਨਾ ਤੇਜ਼ ਆ। ਆਹ ਦੇਖੋ ਕਿਵੇਂ ਚੱਲ ਰਿਹਾ ਹੈ। ਹਾਂਜੀ, ਇਸ ਜਗ੍ਹਾ ਤੋਂ ਆਪਾਂ ਜ਼ੂਮ ਕਰਕੇ ਦਿਖਾ ਰਿਹਾ ਮੈਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਤੋਂ। ਕਰੋ ਜੀ ਦਰਸ਼ਨ ਭਾਗਾਂ ਵਾਲੇ ਤੁਸੀਂ ਜਿਹੜੇ ਭੈਣ ਭਰਾ ਆਪਣੇ ਵੀਡੀਓ ਵਿੱਚ ਜੁੜੇ ਹੋਏ ਨੇ। ਅੱਜ ਪਹੁੰਚੇ ਹੋਏ ਸੀਗੇ ਪਾਉਂਟਾ ਸਾਹਿਬ, ਜਿੱਥੇ ਕਿ ਤੁਹਾਨੂੰ ਅੱਜ ਵੀਡੀਓ ਦੇ ਜ਼ਰੀਏ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਜੀ ਦੇ ਦਰਸ਼ਨ ਕਰਵਾ ਰਹੇ ਹਾਂ, ਜੋ ਕਿ ਇਸ ਜਗ੍ਹਾ 'ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ 4.5 ਸਾਲ ਦਾ ਸਮਾਂ ਇਹਨਾਂ ਨੇ ਇਸ ਜਗ੍ਹਾ 'ਤੇ ਬਤੀਤ ਕੀਤਾ ਅਤੇ ਇਸ ਜਗ੍ਹਾ 'ਤੇ ਹੀ ਗੁਰੂ ਅਜੀਤ ਸਿੰਘ ਜੀ ਮਹਾਰਾਜ ਜੀ ਦਾ ਜਨਮ ਹੋਇਆ, ਜੋ ਕਿ ਜਨਮ ਸਥਾਨ ਹੈ ਗੁਰੂ ਸ੍ਰੀ ਅਜੀਤ ਸਿੰਘ ਜੀ ਮਹਾਰਾਜ ਜੀ। ਹਾਂਜੀ, ਜਿਵੇਂ ਕਿ ਇਸ ਜਗ੍ਹਾ 'ਤੇ ਤੁਹਾਨੂੰ ਮੈਂ ਦਰਸ਼ਨ ਕਰਵਾ ਰਿਹਾ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਜੀ ਦੇ, ਜਿੱਥੇ ਕਿ ਇਹ ਸਥਾਨ ਹੈ ਨਾ, ਇਸ ਜਗ੍ਹਾ 'ਤੇ ਨਾ ਕਵੀ ਦਰਬਾਰ ਲੱਗਿਆ ਕਰਦਾ ਸੀਗਾ ਕਿਸੇ ਸਮੇਂ, ਅੱਜ ਤੋਂ ਪਹਿਲਾਂ, ਕਾਫੀ ਸਮੇਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਰਵਾਇਆ ਕਰਦੇ ਸੀਗੇ ਕਵੀ ਦਰਬਾਰ। ਇੱਥੇ ਜਿਹੜੇ ਕਵਿਤਾਵਾਂ ਗਾਇਆ ਕਰਦੇ ਸੀਗੇ, ਕਵੀ ਹੁੰਦੇ ਤੇ ਧਾਰਮਿਕ ਕਵਿਤਾਵਾਂ, ਜਿਵੇਂ ਕਿ ਇਸ ਸਥਾਨ 'ਤੇ ਕਵੀ ਦਰਬਾਰ ਲੱਗਦਾ ਸੀਗਾ। ਕਰੋ ਜੀ ਦਰਸ਼ਨ। ਇਹ ਉਹ ਸਥਾਨ ਕਵੀ ਦਰਬਾਰ ਜਿਸ ਜਗ੍ਹਾ 'ਤੇ ਲੱਗਿਆ ਕਰਦਾ ਸੀਗਾ, ਜਮਨਾ ਦੇ ਕਿਨਾਰੇ। ਤੇ ਆਪਾਂ ਹੁਣ ਨੀਚੇ ਦਿਖਾਵਾਂਗੇ ਜਾ ਕੇ ਜਿੱਥੇ ਜਮਨਾ ਵਹਿੰਦੀ ਹੈ। ਹਾਂਜੀ, ਵੀਡੀਓ ਨੂੰ ਸ਼ੇਅਰ ਦੱਬ ਕੇ ਕਰਿਆ ਕਰੋ ਵੱਧ ਤੋਂ ਵੱਧ, ਜਿਹੜੇ ਹੋਰ ਭੈਣ ਭਰਾ ਸਾਡੇ ਨਾਲ ਉਹ ਵੀ ਦਰਸ਼ਨ ਕਰ ਸਕਣ ਆਪਣੇ ਵੀਡੀਓ ਜ਼ਰੀਏ। ਤੁਹਾਡੇ ਸ਼ੇਅਰ ਕੀਤੇ ਹੋਏ, ਤੁਹਾਡੀ ਸ਼ੇਅਰ ਕੀਤੀ ਹੋਈ ਵੀਡੀਓ ਨਾਲ ਆਪਣੇ ਹੋਰ ਭੈਣ ਭਰਾ ਜਿਹੜੇ ਸੰਗਤਾਂ ਨੂੰ ਵੀ ਦਰਸ਼ਨ ਕਰ ਸਕਣ। ਹਾਂਜੀ, ਇਹ ਗੁਰਦੁਆਰਾ ਦਸਤਾਰ ਸਥਾਨ ਪਾਉਂਟਾ ਸਾਹਿਬ। ਇਹ ਵੀ ਗੁਰਦੁਆਰਾ ਸਾਹਿਬ ਆ, ਇਸ ਜਗ੍ਹਾ ਦਾ ਨਾਮ ਹੈਗਾ ਦਸਤਾਰ ਸਥਾਨ। ਕਰੋ ਜੀ ਦਰਸ਼ਨ। ਆਪਾਂ ਅੱਗੇ ਪਹੁੰਚ ਕੇ ਥੋੜ੍ਹਾ ਜਿਹਾ ਕਰਵਾਉਂਦੇ ਦਰਸ਼ਨ ਤੁਹਾਨੂੰ।
ਕਰੋ ਜੀ ਦਰਸ਼ਨ, ਭਾਗਾਂ ਵਾਲੇ ਨੇ ਭੈਣ ਭਰਾ ਜਿਹੜੇ ਇਸ ਜਗ੍ਹਾ ਦੇ ਦਰਸ਼ਨ ਕਰ ਰਹੇ ਨੇ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਜੀ ਦੇ। ਹਾਂਜੀ, ਇਸ ਜਗ੍ਹਾ ਤੇ ਵੀ ਮਹਾਰਾਜ ਪ੍ਰਕਾਸ਼ ਹੋਇਆ ਵਾ, ਤੁਹਾਨੂੰ ਕਰਵਾਉਂਦੇ ਆ ਦਰਸ਼ਨ ਮਹਾਰਾਜ ਜੀ ਦੇ। ਹਾਂਜੀ, ਕਰੋ ਜੀ ਦਰਸ਼ਨ, ਭਾਗਾਂ ਵਾਲੇ ਨੇ ਭੈਣ ਭਰਾ ਜਿਹੜੇ ਦਰਸ਼ਨ ਕਰ ਰਹੇ ਨੇ ਇਸ ਸਮੇਂ ਗੁਰਦੁਆਰਾ ਪਾਉਂਟਾ ਸਾਹਿਬ, ਜਿੱਥੇ ਕਿ ਇਸ ਜਗ੍ਹਾ ਤੇ ਵੀ ਮਹਾਰਾਜ ਪ੍ਰਕਾਸ਼ ਹੋਇਆ ਵਾ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਹਾਂਜੀ, ਭਾਗਾਂ ਵਾਲੇ ਨੇ। ਇਹ ਇਸ ਤਰਫ ਹੈਗਾ ਲੰਗਰ ਹਾਲ ਸਾਹਮਣੇ, ਕਾਫੀ ਵੱਡਾ ਲੰਗਰ ਹਾਲ ਆ, ਜਿੱਥੇ ਕਿ ਹਜ਼ਾਰਾਂ ਹੀ ਸ਼ਰਧਾਲੂ ਬੈਠ ਕੇ ਇਸ ਜਗ੍ਹਾ ਤੇ ਲੰਗਰ ਛਕਦੇ ਨੇ। ਤੇ ਇਸ ਤਰਫ ਹੈਗੀ ਆ ਰਸਤਾ ਜਾਂਦਾ, ਪੌੜੀਆਂ ਜਾਂਦੀਆਂ ਨੇ ਜਿਹੜੀਆਂ ਕਿ ਨੀਚੇ ਜਮਨਾ ਨਦੀ ਨੂੰ। ਆਪਾਂ ਨੀਚੇ ਪਹੁੰਚ ਕੇ ਦਿਖਾਉਂਦੇ ਹਾਂ ਤੁਹਾਨੂੰ, ਦਰਸ਼ਨ ਕਰਵਾਉਂਦੇ ਹਾਂ ਜਮਨਾ ਨਦੀ ਦੇ। ਕਾਫੀ ਸੀੜੀਆਂ ਉਤਰ ਕੇ ਹੇਠਾਂ ਪੌੜੀਆਂ ਉਤਰ ਕੇ ਜਾਣੀ ਕਿ ਨੀਚੇ ਜਾਣਾ ਪੈਂਦਾ ਏ। ਕਾਫੀ ਪੌੜੀਆਂ ਨੇ, ਕਿਉਂਕਿ ਗਿੱਲਾ ਇਸ ਸਮੇਂ ਨਾ, ਜਿਵੇਂ ਕਿ ਕੰਮ ਚੱਲ ਰਿਹਾ ਏ, ਧਿਆਨ ਨਾਲ ਪੈਰ ਰੱਖਣੇ ਚਾਹੀਦੇ ਨੇ, ਬਚਾ ਕੇ, ਕੋਈ ਪੈਰ ਨਾ ਫਿਸਲ ਜਾਵੇ। ਬਾਕੀ ਤਾਂ ਮਹਾਰਾਜ ਆਪ ਹੀ ਉਹੀ ਉਹਨਾਂ ਦੇ ਸਭ ਦੇ ਵਿੱਚ ਵਾਸਾ ਏ, ਆਪ ਹੀ ਬਚਾਉਂਦੇ ਨੇ ਉਹ। ਆਹ ਦੇਖੋ ਜੀ, ਨੀਚੇ ਪਹੁੰਚ ਗਏ ਅਸੀਂ। ਮੈਂ ਨੀਚੇ ਪਹੁੰਚ ਰਿਹਾ ਹੁਣ। ਜਾਣੀ ਕਿ ਇੰਨਾ ਸ਼ੋਰ ਸ਼ਰਾਬਾ ਨਹੀਂ ਹੈਗਾ ਜਿੰਨਾ ਹੋਣਾ ਚਾਹੀਦਾ ਆ, ਜਿੰਨੀ ਆਵਾਜ਼ ਹੋਣੀ ਚਾਹੀਦੀ ਨਾ, ਜਿਵੇਂ ਪਾਣੀ ਵਹਿ ਰਿਹਾ ਇਸ ਸਮੇਂ ਇਸ ਜਗ੍ਹਾ ਤੇ, ਉਨੀ ਆਵਾਜ਼ ਨਹੀਂ ਹੈਗੀ। ਆਹ ਦੇਖੋ ਜੀ, ਕਾਫੀ ਵੱਡੀ ਨਦੀ ਹੈ ਇਹ, ਤੇ ਇਸ ਤਰਫ ਮੰਦਿਰ ਵੀ ਆ ਅੱਗੇ।
ਹਾਂਜੀ, ਇਸ ਤਰਫ ਹੈਗਾ ਮੰਦਿਰ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਜੀ ਦੇ ਨਾਲ। ਪਿੱਛੇ ਮੰਦਿਰ ਵੀ ਹੈ, ਜਿਵੇਂ ਕਿ ਜੈ ਸ੍ਰੀ ਰਾਮ ਲਿਖਿਆ ਹੋਇਆ ਤੇ ਰਾਧਾ ਕ੍ਰਿਸ਼ਨ ਜੀ ਦਾ ਮੰਦਿਰ ਇੱਥੇ ਤੇ ਸ੍ਰੀ ਇਹ ਸਾਰੇ ਹੀ ਰੂਪ ਨੇ ਮਾਤਾ ਦੇ। ਦੇਖੋ ਹਨਾ, ਜਿਹੜੀ ਇੱਥੇ ਮੂਰਤੀ ਲੱਗੀ ਹੋਈ ਆ, ਸਮਰਾਟ ਰੂਪ ਆ ਇਹ। ਇਹ ਵੀ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਇਸ ਜਗ੍ਹਾ ਤੇ। ਇਹ ਜੋ ਕਿ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਹੈ ਇਹ। ਆਹ ਦੇਖੋ, ਕਰੋ ਜੀ ਦਰਸ਼ਨ। ਹਾਂਜੀ, ਦੇਖੋ ਸਾਰੇ ਹੀ ਜਿਵੇਂ ਕਿ ਸ੍ਰੀ ਹਨੂਮਾਨ ਜੀ, ਸ਼ਿਵ ਜੀ, ਭੋਲੇ ਨਾਥ ਸ਼ੰਕਰ ਜੀ ਤੇ ਮਾਤਾ ਸ਼ੇਰਾਂ ਵਾਲੀ, ਸਾਰੇ ਹੀ ਰੂਪ ਨੇ ਇਸੇ ਵਿੱਚ, ਮੂਰਤੀ ਵਿੱਚ। ਵਿਰਾਟ ਹੈ ਇਹ ਰੂਪ ਇਹਨਾਂ ਦਾ। ਦੇਖੋ, ਬਾਕੀ ਆਪਾਂ ਇਸ ਨਦੀ, ਜਿਹੜੀ ਕਿ ਨਦੀ ਹੈ ਨਾ, ਕਾਫੀ ਸਮੇਂ ਤੋਂ ਪਹਿਲਾਂ ਤੋਂ ਵਹਿੰਦੀ ਆ ਰਹੀ ਹੈ ਇਹ। ਜਦੋਂ ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਵੀ ਦਰਬਾਰ ਲਗਵਾਇਆ ਕਰਦੇ ਸੀਗੇ, ਉਸ ਸਮੇਂ ਨਾ ਸ਼ੋਰ ਸ਼ਰਾਬਾ ਹੁੰਦਾ ਸੀਗਾ ਇਸ ਨਦੀ ਦਾ। ਤੇ ਮਹਾਰਾਜ ਨੇ ਕਿਹਾ ਵੀ ਭਾਈ ਤੇ ਤੂੰ ਸ਼ੋਰ ਸ਼ਰਾਬਾ ਨਹੀਂ ਕਰਨਾ ਹੈਗਾ। ਤਾਂ ਉਦੋਂ ਤੋਂ ਨਾ ਇਹ ਜਿਹੜੀ ਨਦੀ ਹੈ ਨਾ, ਸ਼ੋਰ ਸ਼ਰਾਬਾ ਕਰਨ ਤੋਂ ਹਟ ਗਈ ਤੇ ਸ਼ਾਂਤ ਵਹਿੰਦੀ ਹੈ ਇਹ, ਸ਼ਾਂਤ ਵਹਿੰਦੀ ਹੈ ਬਿਲਕੁਲ। ਤੁਸੀਂ ਵੇਖ ਸਕਦੇ ਹੋ, ਇਸ ਦੀ ਆਵਾਜ਼ ਨਹੀਂ ਹੈਗੀ ਜਿਵੇਂ ਕਿ ਆਵਾਜ਼ ਹੋਣੀ ਚਾਹੀਦੀ ਹੈ ਜਿੰਨਾ ਪਾਣੀ ਇਸ ਜਗ੍ਹਾ ਤੇ ਵਹਿ ਰਿਹਾ ਜਮਨਾ ਨਦੀ ਦਾ, ਦਰਿਆ ਦਾ। ਦੇਖੋ ਕਾਫੀ ਵੱਡਾ ਆ। ਦੇਖੋ ਇਸ ਜਗ੍ਹਾ ਤੇ ਗੇਟ ਨੇ ਇਹ ਤੇ ਇਸ ਤਰਫ ਮੰਦਿਰ ਹੈ ਇਹ, ਤੁਸੀਂ ਵੇਖ ਸਕਦੇ ਹੋ। ਮੰਦਿਰ ਦੇ ਵੀ ਤੁਹਾਨੂੰ ਦਰਸ਼ਨ ਕਰਵਾ ਦਿੱਤੇ। ਇਹ ਨਦੀ ਆ, ਜਮਨਾ ਨਦੀ ਹੈ, ਜੋ ਕਿ ਜਿੰਨਾ ਕੁ ਆਪਾਂ ਨੂੰ ਨੌਲੇਜ ਸੀਗੀ, ਉਨੀ ਆਪਾਂ ਨੌਲੇਜ ਤੁਹਾਨੂੰ ਦੱਸ ਦਿੱਤੀ ਹੈ ਸੰਗਤਾਂ ਨੂੰ। ਤੇ ਬਾਕੀ ਤੁਸੀਂ ਹੁਣ ਦੇਖੋ, ਤੁਸੀਂ ਵੀਡੀਓ ਸ਼ੇਅਰ ਕਰਨੀ ਆ, ਕਿਉਂਕਿ ਇਹ ਵੀਡੀਓ ਧਾਰਮਿਕ ਵੀਡੀਓ ਆ। ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਜੀ ਦੀ ਅੱਜ ਪਹੁੰਚੇ ਸੀਗੇ ਤੇ ਹੁਣ ਜਿੱਥੇ ਅੱਗੇ ਪਹੁੰਚਾਂਗੇ, ਉਸ ਜਗ੍ਹਾ ਦੇ ਵੀ ਦਰਸ਼ਨ ਕਰਵਾਵਾਂਗੇ। ਹਾਂਜੀ, ਜੇਕਰ ਹੁਣ ਜਿਵੇਂ ਕਿ ਤੁਸੀਂ ਨਾ ਵਧੀਆ ਲੱਗਦੇ ਹੋ ਸਾਡੀਆਂ ਜਿਵੇਂ ਕਿ ਧਾਰਮਿਕ ਵੀਡੀਓ ਹੁੰਦੀਆਂ ਨੇ, ਤਾਂ ਸਾਡੀਆਂ ਵੀਡੀਓ ਨੂੰ ਨਾ ਤੁਸੀਂ ਜੀ। ਇਸ ਤਰਫ ਹੈਗਾ ਲੰਗਰ ਹਾਲ। ਪਾਉਂਟਾ ਸਾਹਿਬ ਪਹੁੰਚੇ ਹੋਏ ਗੁਰਦੁਆਰਾ ਸਾਹਿਬ, ਇਸ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਣੇ। ਲੰਗਰ ਹਾਲ ਬਹੁਤ ਖੂਬਸੂਰਤ ਬਣਿਆ ਹੋਇਆ, ਜੋ ਕਿ ਗੁਰਦੁਆਰਾ ਪਾਉਂਟਾ ਸਾਹਿਬ ਹੈ ਇਹ ਪਹੁੰਚੇ ਜਿੱਥੇ, ਜਿਸ ਸਥਾਨ ਤੇ, ਇਸ ਸਥਾਨ ਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਨਿਵਾਸ ਆ। ਦੇਖੋ ਜੀ, ਇਸ ਸਥਾਨ ਦਾ ਲੰਗਰ ਦਾ ਨਾਮ ਆ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨਿਵਾਸ ਆ, ਗੁਰੂ ਕਾ ਲੰਗਰ।
ਕਾਫੀ ਵੱਡਾ ਲੰਗਰ ਹਾਲ ਹੈ ਜਿਹੜਾ ਕਿ ਤੁਸੀਂ ਵੇਖ ਰਹੇ ਹੋ। ਆਹ ਕਰੋ ਜੀ ਦਰਸ਼ਨ ਲੰਗਰ ਹਾਲ ਦੇ। ਇੱਥੇ ਸੰਗਤਾਂ ਦੇਖ ਸਕਦੇ ਤੁਸੀਂ ਬੈਠ ਕੇ, ਸੰਗਤਾਂ ਵਿੱਚ, ਲਾਈਨਾਂ ਵਿੱਚ ਬੈਠ ਕੇ ਸੰਗਤਾਂ ਲੰਗਰ ਛਕਦੀਆਂ ਹਨ। ਕਰੋ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ। ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ। ਆਹ ਦੇਖੋ ਜੀ, ਸੰਗਤਾਂ ਇੱਥੇ ਇਸ ਸਥਾਨ ਤੇ ਬੈਠ ਕੇ ਨਾ ਲੰਗਰ ਵਗੈਰਾ ਛਕਦੀਆਂ ਹਨ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ। ਇਸ ਜਗ੍ਹਾ ਤੇ ਲੰਗਰ ਵਗੈਰਾ ਤੇ ਬਾਬਾ ਜੀ ਸੇਵਾ ਕਰ ਰਹੇ, ਤੁਸੀਂ ਵੇਖ ਸਕਦੇ ਹੋ ਵੀਡੀਓ 'ਚ। ਇਹ ਮਾਤਾ ਜੀ ਵੀ ਸੇਵਾ ਕਰ ਰਹੇ ਨੇ ਦਾਲ। ਦੇਖੋ ਜੀ, ਕਾਫੀ ਸੰਗਤਾਂ ਇਸ ਜਗ੍ਹਾ ਤੇ ਜਿਵੇਂ ਕਿ ਲਾਈਨ ਦੇ ਪੰਗਤਾਂ ਵਿੱਚ ਬੈਠ ਕੇ ਸੰਗਤਾਂ ਨਾ ਲੰਗਰ ਪ੍ਰਸਾਦਾ ਛਕ ਰਹੀਆਂ ਨੇ। ਆਹ ਦੇਖੋ ਜੀ, ਕਾਫੀ ਵੱਡਾ ਲੰਗਰ ਹਾਲ ਆ, ਜਿੱਥੇ ਕਿ ਹਜ਼ਾਰਾਂ ਹੀ ਸ਼ਰਧਾਲੂ ਇਸ ਜਗ੍ਹਾ ਤੇ ਬੈਠ ਕੇ ਲੱਖਾਂ ਦੀ ਤਾਦਾਦ ਵਿੱਚ ਲੰਗਰ ਛਕਦੇ ਨੇ ਬੈਠ ਕੇ। ਜਦੋਂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲੇ ਜਿਗਰ ਦੇ ਟੋਟੇ ਅਜੀਤ ਸਿੰਘ ਜੀ ਦਾ ਜਨਮ ਦਿਹਾੜਾ ਹੁੰਦਾ ਏ, ਤਾਂ ਉਸ ਸਮੇਂ ਨਾ ਇਸ ਜਗ੍ਹਾ ਤੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਪਹੁੰਚਦੀਆਂ ਨੇ ਤੇ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਇਕੱਠ ਹੁੰਦਾ, ਜਦੋਂ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਆ। ਇਸ ਜਗ੍ਹਾ ਤੇ ਲੰਗਰ ਹਾਲ ਵਿੱਚ ਜਿਹੜੀਆਂ ਕਿ ਸੰਗਤਾਂ ਪਹੁੰਚਦੀਆਂ ਨੇ, ਲੰਗਰ ਛਕਦੀਆਂ ਨੇ ਇਸ ਸਥਾਨ ਤੇ ਆ ਕੇ। ਹਾਂਜੀ, ਤੁਹਾਨੂੰ ਮੈਂ ਲੰਗਰ ਹਾਲ ਦੇ ਕਰਵਾਏ ਨੇ ਦਰਸ਼ਨ ਪਾਉਂਟਾ ਸਾਹਿਬ ਜੀ ਦਾ, ਜੋ ਕਿ ਲੰਗਰ ਹਾਲ ਹੈ ਗੁਰਦੁਆਰਾ ਸਾਹਿਬ ਜੀ ਦਾ। ਤੇ ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਹੀ ਆ, ਜੇਕਰ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਤੁਹਾਡੇ ਕੋਲ ਮੇਰੀਆਂ ਇਸ ਤਰ੍ਹਾਂ ਦੀਆਂ ਧਾਰਮਿਕ ਵੀਡੀਓ ਪਹੁੰਚਣਗੀਆਂ ਤੁਹਾਡੇ ਚੈਨਲ ਤੇ। ਆਪਣੀ ਵੀਡੀਓ ਜਿਹੜੀ ਵੀ ਤੁਸੀਂ ਦੇਖੋਗੇ, ਸਬਸਕ੍ਰਾਈਬ ਕਰ ਲਓ ਚੈਨਲ, ਜਿਹੜੇ ਨਵੇਂ ਵੀਰ ਜੁੜ ਰਹੇ ਨੇ ਸਾਡੇ ਨਾਲ, ਹਨਾ? ਤੇ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਜੋ ਕਿ ਸਾਡੇ ਜਿਹੜੇ ਬੱਚੇ ਨੇ ਉਹ ਵੀ ਸਿੱਖੀ ਦੇ ਨਾਲ ਜੁੜਨ। ਤੇ ਬਾਕੀ ਵਾਹਿਗੁਰੂ ਜੀ ਆਪ ਕਿਰਪਾ ਕਰਨ ਵਾਲੇ ਤਾਂ ਉਹੀ ਨੇ ਮਹਾਰਾਜ ਸੱਚੇ ਪਾਤਸ਼ਾਹ। ਕਰੋ ਜੀ ਦਰਸ਼ਨ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਆਪਾਂ ਇੱਥੋਂ ਲੈਂਦੇ ਹਾਂ ਇਜਾਜ਼ਤ ਤੇ ਅਗਲੀ ਵੀਡੀਓ ਨਾਲ ਜੁੜੇ ਰਹੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।